ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਤੁਹਾਨੂੰ ਪਤਾ ਹੈ ਰਾਵਣ ਅਤੇ ਕੁੰਭਕਰਨ ਅਸਲ ਦੇ ਵਿੱਚ ਕੌਣ ਸਨ? ਆਓ ਅੱਜ ਆਪਾਂ ਇਸ ਬਾਰੇ ਜਾਣਕਾਰੀ ਪ੍ਰਾਪਤ ਕਰੀਏ। ਰਾਵਣ ਅਤੇ ਕੁੰਭਕਰਨ ਅਸਲ ਦੇ ਵਿੱਚ ਇਹ ਭਗਵਾਨ ਵਿਸ਼ਨੂੰ ਜੀ ਦੇ ਦਵਾਰਪਾਲ ਸੀ। ਇਹਨਾਂ ਦਾ ਨਾਮ ਸੀ ਜੈ ਅਤੇ ਵਿਜੇ। ਇਹ ਭਗਵਾਨ ਵਿਸ਼ਨੂੰ ਦੇ ਦਰਬਾਰ ਤੇ, ਭਾਵ ਕਿ ਬੈਕੁੰਠ ਧਾਮ ਵਿੱਚ ਪਹਿਰਾ ਦਿੰਦੇ ਹੁੰਦੇ ਸੀ ਤੇ ਇਹ ਭਗਵਾਨ ਵਿਸ਼ਨੂੰ ਜੀ ਦੀ ਆਗਿਆ ਤੋਂ ਬਿਨਾਂ ਕਿਸੇ ਨੂੰ ਅੰਦਰ ਨਹੀਂ ਆਉਣ ਦਿੰਦੇ ਸੀ, ਚਾਹੇ ਕੋਈ ਵੀ ਹੋਵੇ। ਬੜੇ ਸ਼ਕਤੀਸ਼ਾਲੀ ਯੋਧੇ ਸੀ, ਇਹਨਾਂ 'ਚ ਬੜੀ ਸ਼ਕਤੀ ਸੀ। ਇੱਕ ਦਿਨ ਕੀ ਹੋਇਆ, ਬ੍ਰਹਮਾ ਜੀ ਦੇ ਚਾਰ ਮਾਨਸ ਪੁੱਤਰ ਸਨਕ, ਸਨੰਦਨ, ਸਨਾਤਨ ਤੇ ਸਨਤ ਕੁਮਾਰ, ਇਹ ਭਗਵਾਨ ਵਿਸ਼ਨੂੰ ਜੀ ਦੇ ਦਰਸ਼ਨਾਂ ਨੂੰ ਆਏ। ਉਸ ਸਮੇਂ ਭਗਵਾਨ ਵਿਸ਼ਨੂੰ ਜੀ ਆਰਾਮ ਕਰ ਰਹੇ ਸੀ ਤੇ ਜਿਹੜੇ ਜੈ ਅਤੇ ਵਿਜੇ ਸੀ, ਇਹਨਾਂ ਨੇ ਬ੍ਰਹਮਾ ਜੀ ਦੇ ਚਾਰ ਪੁੱਤਰਾਂ ਨੂੰ ਅੰਦਰ ਨਹੀਂ ਜਾਣ ਦਿੱਤਾ, ਦਰਵਾਜ਼ੇ ਤੇ ਰੋਕ ਕੇ ਰੱਖਿਆ। ਉਹਨਾਂ ਨੇ ਬੜਾ ਇਹਨਾਂ ਨੂੰ ਕਿਹਾ ਕਿ ਅਸੀਂ ਦਰਸ਼ਨਾਂ ਨੂੰ ਆਏ ਹਾਂ, ਸਾਨੂੰ ਅੰਦਰ ਜਾਣ ਦਿਓ। ਇਹਨਾਂ ਨੇ ਇੱਕ ਨਹੀਂ ਮੰਨੀ ਤੇ ਉਹਨਾਂ ਨੇ ਗੁੱਸੇ ਵਿੱਚ ਆ ਕੇ ਇਹਨਾਂ ਨੂੰ ਸ਼ਰਾਪ ਦੇ ਦਿੱਤਾ। ਬ੍ਰਹਮਾ ਜੀ ਦੇ ਚਾਰ ਪੁੱਤਰਾਂ ਨੇ ਗੁੱਸੇ ਵਿੱਚ ਆ ਕੇ ਜੈ ਅਤੇ ਵਿਜੇ ਨੂੰ ਸ਼ਰਾਪ ਦੇ ਦਿੱਤਾ ਕਿ ਤੁਸੀਂ ਮਾਤ ਲੋਕ ਵਿੱਚ, ਭਾਵ ਕਿ ਪ੍ਰਿਥਵੀ ਲੋਕ ਉੱਤੇ ਰਾਖਸ਼ ਦੇ ਰੂਪ ਵਿੱਚ ਜਨਮ ਲਓਗੇ ਅਤੇ ਤੁਹਾਡੀ ਜੋ ਮ੍ਰਿਤੂ ਹੈ ਉਹ ਭਗਵਾਨ ਵਿਸ਼ਨੂੰ ਦੇ ਹੱਥੋਂ ਹੋਵੇਗੀ। ਇਹ ਦੋਨੇ ਜੋ ਜੈ ਅਤੇ ਵਿਜੇ ਸੀ, ਬਹੁਤ ਜ਼ਿਆਦਾ ਘਬਰਾ ਗਏ। ਇਹ ਭਗਵਾਨ ਵਿਸ਼ਨੂੰ ਦੀ ਸ਼ਰਨ ਵਿੱਚ ਗਏ, ਸਾਰੀ ਗੱਲ ਉਹਨਾਂ ਨੂੰ ਦੱਸੀ। ਭਗਵਾਨ ਵਿਸ਼ਨੂੰ ਜੀ ਕਹਿਣ ਲੱਗੇ ਕਿ ਸ਼ਰਾਪ ਮਿਲ ਚੁੱਕਾ ਹੈ, ਮੈਂ ਤੁਹਾਡਾ ਸ਼ਰਾਪ ਟਾਲ ਨਹੀਂ ਸਕਦਾ, ਇਹ ਤੁਹਾਨੂੰ ਭੋਗਣਾ ਹੀ ਪੈਣਾ ਹੈ। ਪਰ ਹੁਣ ਤੁਹਾਡੇ ਕੋਲ ਦੋ ਵਿਕਲਪ ਨੇ। ਪਹਿਲਾ ਵਿਕਲਪ ਇਹ ਹੈ ਕਿ ਤੁਸੀਂ ਸੱਤ ਜਨਮਾਂ ਤੱਕ ਧਰਤੀ ਉੱਤੇ ਮੇਰੇ ਭਗਤ ਬਣ ਕੇ ਰਹੋ, ਅੰਤ ਨੂੰ ਮੋਕਸ਼ ਪ੍ਰਾਪਤ ਕਰੋ। ਤੇ ਦੂਜਾ ਵਿਕਲਪ ਇਹ ਹੈ ਕਿ ਤਿੰਨ ਜਨਮਾਂ ਤੱਕ ਤੁਸੀਂ ਰਾਖਸ਼ ਰੂਪ ਵਿੱਚ ਰਹੋ ਅਤੇ ਮੇਰੇ ਹੱਥੋਂ ਮ੍ਰਿਤੂ ਪ੍ਰਾਪਤ ਕਰੋ। ਦੋਹਾਂ ਨੇ ਦੂਜਾ ਵਿਕਲਪ ਚੁਣਿਆ। ਫਿਰ ਇਹ ਤਿੰਨ ਵਾਰ ਰਾਖਸ਼ ਜਨਮ ਵਿੱਚ ਆਏ ਤੇ ਤਿੰਨ ਵਾਰ ਇਹਨਾਂ ਨੂੰ ਭਗਵਾਨ ਵਿਸ਼ਨੂੰ ਜੀ ਨੇ ਮਾਰ ਕੇ ਇਹਨਾਂ ਦਾ ਉਧਾਰ ਕੀਤਾ। ਇਹ ਸੀ ਇੱਕ ਛੋਟੀ ਜਿਹੀ ਕਥਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।